ਸੰਗਤ ਜੀ, ਅੱਜ ਆਪਾਂ ਦਰਸ਼ਨ ਕਰ ਰਹੇ ਹਾਂ ਪਿੰਡ ਜੀਓਵਾਲਾ ਵਿਖੇ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਵਨ ਅਸਥਾਨ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਘੋੜੇ ਬੰਨੇ ਸੀ, ਜੋ ਸੁੱਕੇ ਕਿੱਲੇ ਹਰੇ ਹੋ ਗਏ ਨੇ। ਸੋ ਇਸ ਸਥਾਨ ਦਾ ਨਾਮ ਗੁਰਦੁਆਰਾ ਅਗਾੜਾ ਪਛਾੜਾ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜਾਣਦੇ ਹਾਂ ਇਸ ਸਥਾਨ ਦਾ ਨਾਮ ਗੁਰਦੁਆਰਾ ਅਗਾੜਾ ਪਿਛਾੜਾ ਕਿਉਂ ਪਿਆ।
ਜਪ ਜੀਵਾ ਪ੍ਰਭ ਚਰਨ ਤੁਮਾਰੇ, ਸੇਵਕ ਕੀ ਅਰਦਾਸ ਪਿਆਰੇ, ਸੇਵਕ ਕੀ, ਸੇਵਕ ਕੀ ਅਰਦਾਸ ਪਿਆਰੇ, ਸੇਵਕ ਕੀ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਸੰਸਾਰਕ ਜੀਵਾਂ ਨੂੰ ਤਾਰਦੇ ਹੋਏ ਗੁਰੂ ਕੀ ਵਡਾਲੀ ਤੋਂ ਚੱਲ ਕੇ ਪਿੰਡ ਜੀਓਵਾਲਾ ਦੀ ਧਰਤੀ ਤੇ ਆਏ। ਪਿੰਡ ਦੀ ਹੱਦ ਵਿੱਚ ਰੋਹੀ ਦੇ ਕੰਢੇ ਤੇ ਇੱਕ ਉੱਚੀ ਜਗ੍ਹਾ ਵੇਖ ਕੇ ਖੂਹ ਤੇ ਸਤਿਗੁਰੂ ਜੀ ਨੇ ਡੇਰਾ ਲਾਇਆ। ਉਸ ਵਕਤ ਸਤਿਗੁਰੂ ਜੀ ਨਾਲ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਵੀ ਸਨ।
ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਸੇਵਕ ਕੀ ਅਰਦਾਸ ਪਿਆਰੇ, ਸੇਵਕ ਕੀ, ਸੇਵਕ ਕੀ ਅਰਦਾਸ ਪਿਆਰੇ, ਸੇਵਕ ਕੀ। ਜਪ ਜੀਵਾ।
ਪ੍ਰਭ ਚਰਨ ਤੁਮਾਰੇ। ਜਪ
ਸੋ ਆਓ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ, ਜਿੱਥੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੀਆਂ ਕੁਝ ਪੁਰਾਤਨ ਇਤਿਹਾਸਿਕ ਨਿਸ਼ਾਨੀਆਂ ਵੀ ਨੇ, ਨਾਲ ਨਾਲ ਉਹਨਾਂ ਦੇ ਵੀ ਦਰਸ਼ਨ ਕਰਦੇ ਹਾਂ। ਸੋ ਸੰਗਤ ਜੀ, ਇਸ ਸਥਾਨ 'ਤੇ ਹੀ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਤਰਨ ਤਾਰਨ ਸਾਹਿਬ ਦੀ ਜ਼ਮੀਨ ਦੀ ਕੀਮਤ ਇੱਕ ਲੱਖ ਸਤਵੰਜਾ ਹਜ਼ਾਰ ਰੁਪਈਆ ਮੱਸੇ ਚੌਧਰੀ ਨੂੰ ਦਿੱਤੀ ਸੀ। ਸੋ ਆਪ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਦੀਆਂ ਕੁਝ ਇਤਿਹਾਸਕ ਪੁਰਾਤਨ ਨਿਸ਼ਾਨੀਆਂ।
ਜੀਵਾ ਪ੍ਰਭ ਚਰਨ ਤੁਮਾਰੇ। ਸੇਵਕ ਕੀ ਅਰਦਾਸ ਪਿਆਰੇ ਸੇਵਕ ਕੀ, ਸੇਵਕ ਕੀ ਅਰਦਾਸ ਪਿਆਰੇ ਸੇਵਕ।
ਸੰਗਤ ਜੀ, ਗੁਰੂ ਜੀ ਜਦ ਇਸ ਜਗ੍ਹਾ 'ਤੇ ਆਏ ਤਾਂ ਗੁਰੂ ਜੀ ਨੇ ਖੂਹ 'ਤੇ ਸੰਘਣੇ ਰੁੱਖ ਹੇਠ ਘੋੜਾ ਬੰਨ੍ਹਣ ਵਾਸਤੇ ਜੰਡ ਦੇ ਰੁੱਖ ਦੇ ਕਿੱਲੇ ਕੱਟ ਕੇ ਘੋੜੇ ਦੇ ਜਿਸ ਤਰ੍ਹਾਂ ਨਿਹੰਗ Singh ਅੱਗੇ ਅਤੇ ਪਿੱਛੇ ਬੰਨ੍ਹਦੇ ਹਨ, ਗੁਰੂ ਜੀ ਨੇ ਕਿੱਲੇ ਗੱਡ ਕੇ ਘੋੜਾ ਬੰਨ੍ਹਿਆ। ਉਸ ਉਹ ਕਿੱਲੇ ਸਮਾਂ ਪਾ ਕੇ ਹਰੇ ਭਰੇ ਹੋ ਗਏ। ਸੋ ਅੱਜ ਆਪ ਸੰਗਤਾਂ ਜੋ ਦਰਸ਼ਨ ਕਰ ਰਹੇ ਹੋ, ਉਹ ਕਿੱਲੇ ਇੱਕ ਰੁੱਖ ਦਾ ਰੂਪ ਧਾਰਨ ਕਰ ਚੁੱਕੇ ਨੇ। ਸੋ ਹਰੇ ਭਰੇ ਪੂਰੇ ਮਹਿਕ ਰਹੇ ਨੇ। ਸੋ ਇਹ ਕਿੱਲੇ ਅੱਗੇ ਪਿੱਛੇ ਹੋਣ ਦਾ ਕਰਕੇ ਹੀ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਅਗਾੜਾ ਪਿਛਾੜਾ ਸਾਹਿਬ ਜੀ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਸੋ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ ਕਿ ਜੋ ਕਿੱਲੇ ਨੇ ਉਹ ਇੱਕ ਰੁੱਖਾਂ ਦਾ ਰੂਪ ਧਾਰ ਚੁੱਕੇ ਨੇ, ਹਰੇ ਭਰੇ ਹੋ ਚੁੱਕੇ ਨੇ।
ਕੀ। ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਜਪ ਜੀਵਾ ਪ੍ਰਭ ਚਰਨ ਤੁਮਾਰੇ। ਸੇਵਕ ਕੀ ਅਰਦਾਸ ਪਿਆਰੇ ਸੇਵਕ ਕੀ, ਸੇਵਕ ਕੀ ਅਰਦਾਸ ਪਿਆਰੇ ਸੇਵਕ ਕੀ।
ਤੂੰ ਬੇਅੰਤ ਕੋ ਵਿਰਲਾ ਜਾਣੈ।